ਗੋਪੀ।
ਹਾਂਜੀ।
ਕਰਨ ਕਿੱਥੇ?
ਕਰਨ ਸੁੱਤਾ।
ਅਜੇ ਤੱਕ ਸੁੱਤਾ ਵਾ?
ਆਹੋ, ਤੇ ਤੁਹਾਨੂੰ ਪਤਾ ਤੇ ਹੈ ਉਹ ਲੇਟ ਆਇਆ ਸੀਗਾ।
ਤੇ ਲੇਟ ਆਇਆ ਤੇ ਅਜੇ ਤੱਕ ਸੁੱਤਾ ਕਿਉਂ? ਕਿੱਥੇ ਤੱਕ ਸੂਰਜ ਚੜ੍ਹਿਆ, ਕਿੰਨੇ ਕੰਮ ਕਰਨ ਵਾਲੇ?
ਆਹੋ, ਤੇ ਮੈਂ ਆਪ ਹੀ ਨਹੀਂ ਫਿਰ ਉਹਨੂੰ ਉਠਾਇਆ ਕਿ ਮੈਂ ਕਿਹਾ ਨੀਂਦ ਪੂਰੀ ਹੋ ਜੂਗੀ ਵਿਚਾਰੇ ਦੀ।
ਤੇ ਮੈਂ ਤਾਂ ਰਾਤੀ ਇੱਕ ਵਾਰ ਵੀ ਪੁੱਛਿਆ ਵੀ ਲੇਟ ਆ ਤੇ ਰਾਤੀ ਹੈ ਕਿੱਥੇ ਸੀ?
ਤੁਹਾਨੂੰ ਦੱਸਿਆ ਤਾਂ ਹੈ, ਉਹਦੇ ਦੋਸਤ ਦਾ ਫੋਨ ਆਇਆ ਸੀ, ਤੇ ਚੱਲ ਤਾਂ ਗਿਆ ਸੀਗਾ।
ਤੇ ਦੱਸਿਆ ਤਾਂ ਹੈਗਾ, ਤੇ ਅੱਧੀ ਰਾਤ ਤੱਕ ਉੱਥੇ ਕੀ ਕਰਦਾ ਰਿਹਾ ਵਾ?
ਜੇ ਉੱਠੂਗਾ ਤੁਸੀਂ ਪੁੱਛ ਲਿਓ।
ਤੂੰ ਨੀ ਪੁੱਛਿਆ ਕੋਈ?
ਤੇ ਮੈਂ ਕਾਹਤੋਂ ਪੁੱਛਣਾ, ਜਦ ਮੈਨੂੰ ਉਹ ਦੱਸ ਕੇ ਗਿਆ ਸੀ ਵੀ ਮੇਰੇ ਦੋਸਤ ਦਾ ਫੋਨ ਆਇਆ, ਮੈਂ ਉਹਨਾਂ ਨਾਲ ਚੱਲਿਆ ਵਾਂ, ਤੇ ਮੈਂ ਕਿਉਂ ਪੁੱਛਣਾ ਸੀ ਉਹਨੂੰ?
ਨਹੀਂ, ਸਮਾਂ ਚੰਗਾ ਹੈਗਾ ਵਾ ਅੱਧੀ ਰਾਤ ਆਉਣ ਦਾ?
ਸਮਿਆਂ ਨੂੰ ਕੀ ਹੋਇਆ ਵਾ? ਸਾਰੀ ਦੁਨੀਆ ਤੁਰੀ ਫਿਰਦੀ ਆ, ਜੇ ਉਹ ਚਾਰ ਲੇਟ ਹੋ ਗਿਆ ਤੇ ਤਾਂ ਕੀ ਹੋਇਆ?
ਇਹ ਬੜੀ ਵਡਿਆਈ ਕਰਨੀ ਵੀ ਲੇਟ ਹੋ ਗਿਆ।
ਤੇ ਗਿਆ ਹੁਣ ਨਿਆਣੇ ਨੂੰ ਟਾਈਮ ਲੱਗ ਹੀ ਜਾਂਦਾ ਵਾ।
ਕਿਉਂ ਟਾਈਮ ਲੱਗ ਜਾਂਦਾ ਭਲਾ? ਟਾਈਮ ਨਾਲ ਘਰ ਨਹੀਂ ਆਇਆ ਜਾਂਦਾ? ਘਰ ਕੋਈ ਕੰਮ ਨਹੀਂ ਹੈਗਾ?
ਤੁਸੀਂ ਤਾਂ ਨਾ ਹਰ ਵਕਤ ਮੁੰਡੇ ਦੇ ਦੁਆਲੇ ਹੋਏ ਰਹਿੰਦੇ ਆ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਹੈਗੀ ਵੀ ਪਤਾ ਨਹੀਂ ਉਹ ਮੁੰਡਾ ਤੇ ਤੁਹਾਡਾ ਹੀ ਆ ਨਾ।
ਤੇ ਕੀ ਪਤਾ ਕਿਹੜੀ ਢਾਣੀ ਤੇ ਫਿਰਦਾ ਰਿਹਾ ਅੱਧੀ ਰਾਤ।
ਹਮੇਸ਼ਾ ਉਹੀ ਗਲਤ ਹੁੰਦਾ ਵਾ।
ਤੇ ਸਹੀ ਵੀ ਕਿਦਣ ਹੋਇਆ?
ਤੁਸੀਂ ਆਪੇ ਪੁੱਛ ਲਿਓ ਫਿਰ।
ਤੇ ਮੈਂ ਤਾਂ ਪੁੱਛੂ, ਮੈਂ ਡਾਂਗ ਵੀ ਫੇਰਨੀ।
ਐਵੇਂ ਕੁੱਟਣਾ ਮੁੰਡੇ ਨੂੰ ਤੁਸੀਂ?
ਹਾਂ।
ਆਪੇ ਐਵੇਂ ਡਾਂਗ ਫੇਰਨੀ ਆ? ਡਾਂਗ ਡੂੰਗ ਨਹੀਂ ਕੋਈ ਵੀ ਫੇਰਨੀ ਹੈਗੀ, ਉਹਨੂੰ ਪਿਆਰ ਨਾਲ ਪੁੱਛੋ ਜੇ ਪੁੱਛਣਾ ਹੋਇਆ ਤੇ।
ਰਮਾ, ਤੇ ਮੁੰਡਾ ਕੀ ਕਹਿੰਦਾ, ਜਿੰਨਾ ਚੰਡਿਆ ਓਨਾ ਚੰਗਾ।
ਨਹੀਂ, ਉਹ ਚੰਡਿਆ ਹੀ ਆ।
ਮੈਨੂੰ ਨੀ ਲੱਗਦਾ ਚੰਡਿਆ, ਤੂੰ ਵਾਗਾ
ਮੈਨੂੰ ਹਰ, ਨਹੀਂ, ਮੈਂ ਕੋਈ ਵਾਗਾ ਨਹੀਂ ਖੋਲਿਆ, ਮੈਨੂੰ ਹਰ ਗੱਲ ਉਹ ਦੱਸ ਕੇ ਜਾਂਦਾ ਵਾ। ਜੇ ਮੈਂ ਉਹਨੂੰ ਪਿਆਰ ਨਾਲ ਪੁੱਛਦੀ ਆ ਨਾ, ਤੇ ਮੈਨੂੰ ਹਰ ਗੱਲ ਦੱਸ ਕੇ ਜਾਂਦਾ। ਤੁਸੀਂ ਤਾਂ ਉਹਦੇ ਦੁਆਲੇ ਹੀ ਹੋਏ ਰਹਿੰਦੇ, ਤੁਹਾਨੂੰ ਕੀ ਉਹਨੇ ਦੱਸਣਾ ਵਾ?
ਤੇ ਦੱਸਣਾ ਕੋਈ ਮੇਰਾ ਕੋਈ ਫਰਜ਼ ਨਹੀਂ ਹੈਗਾ ਕਿ ਮੈਨੂੰ ਦੱਸ ਕੇ ਜਾਣਾ? ਉਹਦਾ ਕੋਈ ਫਰਜ਼ ਨਹੀਂ?
ਤੇ ਤੁਸੀਂ ਮੈਨੂੰ ਪਿਆਰ ਨਾਲ ਪੁੱਛਿਆ ਕਰੋ ਤੇ ਮੈਂ ਆਪੇ ਦੱਸ ਦੇਣਾ।
ਮੇਥੋਂ ਏਦਾਂ ਵੀ ਇਹਨਾਂ ਦੇ ਪਲਾਲ ਨਹੀਂ ਹੁੰਦੇ ਜਿਹੜੇ ਹੁੰਦੇ।
ਸਾਰੇ ਨਿਆਣਿਆਂ ਨੂੰ ਪਿਆਰ ਨਾਲ ਪੁੱਛਦੇ ਹੀ ਆ ਨਾ। ਏਦਾਂ ਤਾਂ ਫਿਰ ਉਹ ਵਿਗੜੂਗਾ ਜੇ ਤੁਸੀਂ ਏਦਾਂ ਕਰਦੇ ਨਾ, ਤੁਸੀਂ ਉਹਨੂੰ ਹਰ ਵਕਤ ਡਾਂਟਦੇ ਰਹਿਣਾ, ਮਾਰ ਗੁੱਸੇ ਨਾਲ ਹੀ ਬੋਲਣਾ ਵਾ, ਤੇ ਫਿਰ ਤਾਂ ਮੁੰਡੇ ਨੇ ਕਹਿਣਾ ਹੀ ਆ, ਫਿਰ ਕਰ ਲਓ ਜੋ ਕਰਨਾ ਤੁਸੀਂ, ਮੈਂ ਏਦਾਂ ਹੀ ਨਿਕਲਣਾ।
ਜਿਹੜੇ ਹਿਸਾਬ ਨਾਲ ਤੂੰ ਡਈ ਹੈ ਨਾ, ਉਹਦੇ ਹਿਸਾਬ ਨਾਲ ਵਿਗੜਿਆ ਹੀ ਆ ਉਹ।
ਕੋਈ ਨਹੀਂ ਵਿਗੜਦਾ ਹੈਗਾ। ਤੇ ਐਵੇਂ ਨਾ ਮੁੰਡੇ ਨੂੰ ਕੁਛ ਕਿਹੋ।
ਕਿਉਂ ਨਾ ਕਿਉਂ?
ਕਹਿਣਾ ਨਹੀਂ ਕੁਛ ਵੀ ਹੈਗਾ, ਤੁਹਾਨੂੰ ਪੁੱਛ ਲਿਓ, ਜਦੋਂ ਉੱਠੂਗਾ ਨਾ ਤੇ ਪੁੱਛ ਲਿਓ।
ਮੈਂ ਠਾਲਦਾ ਨਾ। ਹੈਲੋ।
ਹਾਂਜੀ।
ਬਸ ਸੂਰਜ ਵੇਖ ਕਿੱਥੇ ਚੜ੍ਹ ਗਿਆ।
ਕੋਈ ਨਹੀਂ, ਉੱਠ ਜਾਣਾ ਹੈ, ਆਜੋ ਬਹਿ ਜਾਓ।
ਇਹ ਬਹਿਣਾ ਕੀ ਆ, ਅੱਧੀ ਰਾਤ ਕੱਲ ਕਿੱਥੇ ਘੁੰਮਦਾ ਰਿਹਾ ਤੂੰ?
ਤੁਹਾਨੂੰ ਪਤਾ ਹੀ ਆ, ਦੋਸਤ ਦਾ ਜਨਮ ਦਿਨ ਸੀ।
ਤੇ ਜਨਮ ਦਿਨ ਦਿਨੇ ਨਹੀਂ ਮਨਾਇਆ ਜਾਂਦਾ?
ਉਹ ਆਂਦਾ ਸੀ ਰਾਤ ਨੂੰ ਮਨਾਉਣਾ ਵਾ।
ਇਹ ਰਾਤ ਕਿਹੜੀ ਪਾਰਟੀਆਂ ਹੁੰਦੀਆਂ?
ਹੁੰਦੇ, ਤੁਹਾਨੂੰ ਪਤਾ ਹੀ, ਕਰਦੇ ਹੀ ਮੁੰਡੇ ਕਈ।
ਜਨਮ ਦਿਨ ਦੀ ਪਾਰਟੀ ਦਿਨੇ ਦਿਨੇ ਹੁੰਦੀ ਹੈ, ਤੁਹਾਡੀ ਰਾਤ ਵਾਲੀ ਕਿਹੜੀ ਪਾਰਟੀ?
ਰਾਤ ਵੀ ਤੁਹਾਨੂੰ ਪਤਾ ਕਰਦੇ ਹੀ ਆ।
ਕਿਹੜੀਆਂ ਰਾਤ ਪਾਰਟੀਆਂ ਨੂੰ ਵੀ ਸਮਝ ਲੱਗੇ ਨਾ।
ਉਹ ਆਂਦਾ ਸੀ ਕੇਕ ਕੱਟਣਾ ਵਾ।
ਤੇ ਰਾਤ ਕੇਕ ਰਾਤ ਕੱਟਣਾ?
ਉਹ ਇਹਦੇ ਤੁਹਾਨੂੰ ਬਾਹਰ ਲੱਗ ਜਾਂਦਾ ਹੁਣ ਟਾਈਮ।
ਟਾਈਮ ਲੱਗ ਜਾਂਦਾ ਵਾ।
ਟਾਈਮ ਨਾਲ ਗਿਆ ਤੇ ਟਾਈਮ ਨਾਲ ਘਰ ਆਉਣਾ।
ਹਾਂਜੀ।
ਉਹ ਤੇਰੇ ਨਾਲ ਉਹਦਾ ਵਾ ਸਾਲ ਨਿੱਕਾ ਵਾ, ਹੈਂ, ਆਪਣੇ ਘਰ ਦਾ ਸਾਰਾ ਕੰਮ ਲਈ ਫਿਰਦਾ, ਟਰੈਕਟਰ ਉਹ ਵਾਹੁੰਦਾ ਤੇ ਵੱਟਾਂ ਕਹੀਆਂ ਜੋ ਹੈਗਾ ਪੱਠੇ ਉਹ ਪਾਉਂਦਾ, ਤੇ ਤੂੰ ਸਵੇਰੇ ਮੋਟਰਸਾਈਕਲ ਨਿਕਲ ਲੈ ਕੇ ਨਿਕਲ ਜਾਂਦਾ ਤੇ ਸ਼ਾਮਾਂ ਨੂੰ ਅੱਧੀ ਅੱਧੀ ਘਰ ਆਉਣਾ। ਸਮਾਂ ਚੰਗਾ ਵਾ ਵੀ ਅੱਧੀ ਰਾਤ ਘਰ ਆਉਣਾ?
ਤੁਹਾਨੂੰ ਪਤਾ ਹੈ, ਮੈਂ ਉਹਨੂੰ ਫੋਨ ਕੀਤਾ ਸੀ, ਜਾਣਾ ਪੈਣਾ ਸੀਗਾ, ਦੋਸਤ ਹੀ ਮੇਰਾ।
ਦੋਸਤ ਹੀ ਤੇਰਾ। ਇਹੋ ਜਿਹੀਆਂ ਜਿਹੜੀਆਂ ਯਾਰੀਆਂ ਦੋਸਤੀਆਂ ਨੇ ਛੱਡ, ਇਹ ਲੈ ਕੇ ਬਹਿ ਜਾਂਦੀਆਂ ਹੁੰਦੀਆਂ।
ਹਾਂਜੀ।
ਮਾਹੌਲ ਪਤਾ ਕਿੱਦਾਂ ਦਾ ਚੱਲਣ ਡਿਆ? ਉਹੋ ਜਿਹੀ ਤੇਰੀ ਮਾਂ ਜਿਹੜੀ ਤੈਨੂੰ ਸ਼ਹਿ ਦਿੱਤੀ ਜੇ।
ਤੁਹਾਨੂੰ ਪਤਾ ਜਾਣਾ ਹੀ ਪੈਣਾ ਸੀ, ਉਹਨਾਂ ਨੇ ਸੱਦਿਆ ਸੀ, ਜੇ ਨਾ ਜਾਂਦਾ ਉਹਨੇ ਗੁੱਸਾ ਕਰਨਾ ਸੀ।
ਤੇ ਕਰਦਾ ਰਹਿੰਦਾ ਗੁੱਸਾ। ਤੇ ਜਾ ਉਹ ਚੱਕੀ ਤੇ ਵੰਡ ਦਿੱਤਾ ਬਣਾਉਣੇ ਤੇ ਵੰਡ ਚੱਕ ਲੈ ਆ।
ਵੰਡ ਮੈਂ ਲੈ ਕੇ ਆਉਣੀ?
ਹੋਰ ਕਿਹਨੇ ਲੈ ਕੇ ਆਉਣਾ?
ਤੁਹਾਨੂੰ ਪਤਾ ਉਹ ਕਿੰਨਾ ਭਾਰਾ ਹੋਣਾ, ਮੇਰੇ ਕੋਲ ਕਿੱਥੋਂ ਹੋਣਾ ਇਕੱਲੇ ਕੋਲ।
ਜਦੋਂ ਮੋਟਰਸਾਈਕਲ ਤੇ ਤਿੰਨ ਤਿੰਨ ਮਗਰ ਭਾਏ ਹੁੰਦੇ ਤੇ ਲਈ ਫਿਰਦਾ, ਉਦੋਂ ਕਿੱਦਾਂ ਆਉਂਦਾ?
ਪਰ ਨਹੀਂ ਹੋਣਾ ਪਾਪਾ, ਉਹ ਤੁਹਾਨੂੰ ਪਤਾ ਹੀ ਹੈ ਕਿੰਨਾ ਭਾਰਾ ਹੁੰਦਾ ਵੰਡ।
ਉਹ ਮੁੰਡੇ ਨਾਲੋਂ ਨਹੀਂ ਭਾਰਾ ਹੁੰਦਾ।
ਇਕੱਲੇ ਜਾਣੇ ਤੁਹਾਨੂੰ ਪਤਾ ਵਾ ਔਖਾ ਲਿਆਉਣਾ ਪੈਣਾ ਉਹਨੂੰ ਫੜ ਕੇ ਉਹਨੂੰ।
ਤੇ ਨਾਲ ਫੌਜ ਲੈ ਜਾ ਜਿਹੜੀ ਰਾਤ ਫਿਰਦੀ ਤੇਰੇ ਨਾਲ।
ਆ ਕੀ ਹੋ ਗਿਆ ਹੁਣ, ਤੁਸੀਂ ਗੁੱਸਾ ਕਰੀ ਜਾਣ ਡੇ ਮੇਰੇ ਤੇ।
ਆਹੋ, ਜੇ ਫਿਰ ਨੂੰ ਰਾਤ ਫਿਰ ਨੂੰ ਰੱਖੇ ਨਾਲ, ਪਾਰਟੀਆਂ ਜੀ ਹੁੰਦੀਆਂ, ਉਹਦੇ ਨਾਲ ਲੈ ਜਾਣਾ। ਕਹਿ ਮੇਰਾ ਕੰਮ ਵੀ ਕਰਾ ਦਿਆ ਕਰੋ ਫਿਰ। ਚੱਲ ਹੋ ਉੱਠ, ਧੋ ਧੂ, ਚਾਹ ਪੀ ਤੇ ਚੱਲ ਵੰਡ ਲੈ ਗਿਆ।
ਕੋਈ ਲਿਆ ਦੇਣਾ ਜੀ। ਪਾਪਾ ਮੇਰੇ ਤੇ ਗੁੱਸਾ ਹੁੰਦਾ ਰਹਿੰਦੇ ਆ। ਕੀ ਹੋ ਗਿਆ ਜੇ ਚਲ ਗਿਆ ਉਹ ਤੇ ਮੇਰੇ ਦੋਸਤ ਦਾ ਜਨਮ ਦਿਨ ਹੀ। ਉਹ ਮਨਾਉਣਾ, ਜੇ ਨਾ ਜਾਣਾ ਤਾਂ ਉਹਨੇ ਵੀ ਗੁੱਸਾ ਕਰਨਾ ਹੀ। ਬਸ ਮੇਰੇ ਤੇ ਆ ਕੇ ਖੱਪ ਇੱਧਰ ਰੌਲਾ ਪਾਉਂਦੇ ਰਹਿਣਾ। ਵੰਡ ਵਾ, ਤੁਹਾਨੂੰ ਵੰਡ ਮੈਂ ਕਿੱਥੋਂ ਲਿਆਦਾ ਇਕੱਲਾ ਯਾਰ? ਉਹ ਕਿਹੜੀ ਸੌਖੀ ਹੋਣੀ ਮੇਰੇ ਕੋਲ। ਉੱਠ ਜਾਣਾ, ਘੜੀ ਕੁ ਫੋਨ ਚਲਾਉਣਾ, ਫਿਰ ਜਾਣਾ ਕੋ ਕਰਦਾ।
ਉਦੋਂ ਤੂੰ ਉੱਥੋਂ ਉੱਠ ਕੇ ਤੇ ਇੱਥੇ ਬਹਿ ਗਿਆ ਵਾ, ਤੇ ਤੇਰੇ ਪਾਪਾ ਨੇ ਤੈਨੂੰ ਕੀ ਕਿਹਾ ਸੀਗਾ?
ਚੱਲ ਜਾਣਾ ਮੰਮਾ, ਉਹ ਮੈਂ ਇਕੱਲਾ ਕਿੱਦਾਂ ਕਰਕੇ ਲਿਆਊਂ, ਵੰਡ ਪਿਆ ਕੇ ਲਿਆਉਂਗਾ?
ਚੱਲ ਤੇ ਕਿੰਨਾ ਕੁ ਭਾਰਾ ਹੁੰਦਾ ਵਾ, ਮੋਟਰਸਾਈਕਲ ਤੇ ਲਿਆਉਣਾ ਵਾ।
ਮੰਮਾ, ਇਕੱਲੇ ਜਾਣੇ ਕੋ ਔਖਾ ਹੁੰਦਾ ਲਿਆਉਣਾ, ਉਹ ਕਿਹੜਾ ਇੱਥੋਂ ਲਾਗੇ ਸਾਗੇ ਪਿਆ ਕੇ ਲਿਆਉਣਾ।
ਚੱਲ ਜਾਂ ਏਦਾਂ ਫਿਰ ਕਰੀਂ ਵੀ ਉੱਥੋਂ ਰਿਕਸ਼ਾ ਵਗੈਰਾ ਕਰ ਲਈਂ ਤੇ ਉੱਤੇ ਲਦਾ ਕੇ ਲੈ ਆਈਂ।
ਇਹ ਰਿਕਸ਼ਾ ਕੀਤਾ ਫਿਰ ਪਾਪਾ ਨੇ ਰੌਲਾ ਪਾਉਣਾ, ਇਕੱਲਾ ਨਹੀਂ ਤੂੰ ਲਿਆ ਸਕਦਾ ਹੈਗਾ। ਇਕੱਲੇ ਕੋ ਤੁਹਾਨੂੰ ਪਤਾ ਹੈ ਔਖਾ ਹੋ ਜਾਂਦਾ ਲਿਆਉਣਾ। ਹੁਣ ਦੱਸੋ ਮੈਂ ਕੀ ਕਰਾਂ?
ਪਰ ਨਾ ਤੇਰੇ ਪਾਪਾ ਨਾ ਗੁੱਸੇ 'ਚ ਬੜੇ ਆ, ਅੱਜ ਤੈਨੂੰ ਵੰਡ ਜਿਹੜਾ ਉਹ ਲਿਆਉਣਾ ਹੀ ਪੈਣਾ ਵਾ।
ਤੂੰ ਵੇਖਦਾ ਜਾ ਕੇ ਮੁੰਡੇ ਯਾਰ ਦੋਸਤ ਨੂੰ ਲੈ ਆਉਣਾ ਨਾਲ।
ਆਹੋ, ਏਦਾਂ ਕਰ ਲਈਂ ਫਿਰ, ਕਿਉਂਕਿ ਫਿਰ ਮੈਨੂੰ ਸਾਰੇ ਕਹਿੰਦੇ ਰਹਿੰਦੇ ਤੂੰ ਮੁੰਡੇ ਨੂੰ ਵਿਗਾੜਦੀ ਆ।
ਵਿਗੜ ਕਿੱਥੇ ਗਿਆ ਮੰਮਾ ਮੈਂ? ਤੁਸੀਂ ਆਪ ਦੱਸੋ।
ਉਹ ਤੇ ਮੈਨੂੰ ਤਾਂ ਪਤਾ ਵੀ ਤੂੰ ਨਹੀਂ ਵਿਗੜਿਆ ਹੈਗਾ। ਹੁਣ ਕੱਲ ਤੇਰੇ ਚਾਚੇ ਨੇ ਵੀ ਖਣੀ ਤੈਨੂੰ ਵੇਖਿਆ ਸੀ ਨਾ ਮੁੰਡਿਆਂ 'ਚ ਖੜਿਆ ਨੂੰ।
ਹਾਂਜੀ।
ਤੇ ਉਹ ਤੇਰੀ ਚਾਚੀ ਵੀ ਕਹਿਣ ਡਈ ਸੀ ਵੀ ਮੈਨੂੰ ਉਹ ਕਹਿੰਦਾ ਮੈਂ ਘੂਰੀ ਵੱਟੀ ਆ ਤੇ ਉਹ ਆਇਆ ਨਹੀਂ ਉੱਥੋਂ।
ਤੇ ਮੰਮਾ, ਉਹ 'ਚ ਕੀ ਹੋ ਗਿਆ? ਉਹ ਮੁੰਡੇ ਤੇ ਚੰਗੇ ਹੀ ਆ, ਮੈਂ ਕਿਹੜਾ ਕਿ ਮਾੜੇ ਮੁੰਡੇ ਲਾਗੇ ਖਲੋਤਾ।
ਨਹੀਂ, ਉਹ ਕਹਿੰਦੇ ਮੁੰਡੇ ਨਹੀਂ ਚੰਗੇ ਸੀ।
ਕਿਉਂ ਨਹੀਂ ਚੰਗੇ? ਮੈਂ ਇੰਨੇ ਚਿਰਾਂ ਤੋਂ ਉਹਨਾਂ ਨੂੰ ਜਾਣਦਾ। ਚਾਚੇ ਹੁਣੇ ਉਦੋਂ ਇੱਕ ਦਿਨ ਵੇਖ ਲਿਆ ਤੇ ਉਹ ਆਂਦੇ ਮੁੰਡੇ ਨਹੀਂ ਚੰਗੇ ਹੈਗੇ। ਮੈਂ ਜਿਹੜਾ ਇਹਨਾਂ ਨੂੰ ਇੰਨੇ ਚਿਰ ਤੋਂ ਜਾਣਦਾ, ਮੈਨੂੰ ਪਤਾ ਨਹੀਂ ਉਹਨਾਂ ਦੇ ਮੁੰਡੇ ਕਿੱਦਾਂ ਦੇ।
ਓਦਾਂ ਪੁੱਤ ਉਹਨਾਂ ਨੂੰ ਆਦਤ ਹੀ ਆ ਤੈਨੂੰ ਨਾ ਗੱਲਾਂ ਕਰਨ ਦੀ, ਤੇ ਤੂੰ ਨਾ ਥੋੜਾ ਪਾਸਾ ਆਸਾ ਕਰ ਲਿਆ ਕਰੋ ਜਦੋਂ ਕਿਤੇ ਏਦਾਂ ਵੇਖਣ ਵੂਖਣ ਨਾ ਤੇ ਉਦੋਂ ਨਾ ਉੱਥੋਂ ਤੁਰ ਪਿਆ ਕਰ।
ਪਰ ਮੰਮਾ, ਫਿਰ ਏਦਾਂ ਮੁੰਡਿਆਂ ਨੇ ਗੁੱਸਾ ਕਰਨਾ ਕਿ ਏਦਾਂ ਆਪਣੇ ਜੇ ਘਰ ਦੇ ਕੋਈ ਏਦਾਂ ਡਰਦਾ ਵਾ ਸਾਨੂੰ, ਇਹ ਸਾਡੇ ਉਸੇ ਵੇਲੇ ਚਲ ਗਿਆ ਸਾਡੇ ਲਾਗੋਂ ਤੁਰ ਕੇ, ਜੇ ਕੂੜੀ ਵੱਟੀ ਆ ਤੇ ਚਾਚੇ ਨੇ।
ਆ ਪਰ ਉਹ ਗੱਲਾਂ ਬੜੀਆਂ ਕਰਦੇ ਨਾ ਆਣ ਕੇ, ਫਿਰ ਮੈਨੂੰ ਵੀ ਬੜਾ ਗੁੱਸਾ ਲੱਗਦਾ ਈ। ਮੈਂ ਕਹਿੰਦੀ ਮੇਰਾ ਪੁੱਤ ਇੰਨਾ ਵਧੀਆ ਵਾ ਤੇ ਐਵੇਂ ਗੱਲਾਂ ਕਰੀ ਜਾਂਦੇ ਆ ਸਾਰੇ।
ਹਾਂਜੀ।
ਹਨਾ?
ਤੁਹਾਨੂੰ ਪਤਾ ਵਾ ਜੇ ਹੁਣ ਏਦਾਂ ਮੈਂ ਚੱਲ ਜਾ ਉਹਨਾਂ ਲਾਗੋਂ, ਉਹਨਾਂ ਨੂੰ ਗੁੱਸਾ ਕਰਨਾ ਲਾਗੇ ਦੇ ਖਲੋਤੇ ਆ।
ਆਹੋ, ਇਹ ਤੇ ਗੱਲ ਹੈਗੀ। ਹਾਂ, ਇਹ ਤੇ ਗੱਲ ਹੈਗੀ ਆ।
ਹਾਂਜੀ।
ਗੁੱਸਾ ਤੇ ਸਾਰਿਆਂ ਨੂੰ ਕਰਨਾ। ਇਹ ਕਹਿੰਦੇ ਵੀ ਆਪ ਭਾਵੇਂ ਜਿੱਦਾਂ ਮਰਜ਼ੀ ਯਾਰਾਂ ਦੋਸਤਾਂ 'ਚ ਖੜੇ ਰਹੀਏ ਤੇ ਮੁੰਡਾ ਨਹੀਂ ਉੱਥੇ ਖੜਾ ਹੋਣਾ ਚਾਹੀਦਾ।
ਹਾਂਜੀ। ਤੁਹਾਨੂੰ ਪਤਾ ਹੀ ਆ ਹੁਣ ਯਾਰ ਦੋਸਤ ਕਿਸੇ ਟਾਈਮ ਕੰਮ ਆ ਜਾਂਦੇ ਆ।
ਚੱਲ। ਆਹੋ।
ਤੇ ਔਖੇ ਟਾਈਮ 'ਚ ਵੀ।
ਆਹੋ, ਹੁਣ ਵੀ ਤੂੰ ਕਹਿਣ ਡਿਆ ਵੀ ਵੰਡ ਲਿਆਉਣਾ ਤੇ ਨਾਲ ਕਿਸੇ ਦੋਸਤ ਨੂੰ ਲੈ ਜਾਣਾ ਵਾ।
ਹਾਂਜੀ।
ਹਨਾ? ਤੇ ਆਹ ਤੇ ਏਦਾਂ ਫਿਰ ਕੰਮ ਤੇ ਆਉਂਦੇ ਹੀ ਆ ਨਾ। ਉਹ ਤੇ ਮੈਨੂੰ ਤੇ ਪਤਾ ਵਾ, ਪਰ ਪਤਾ ਨਹੀਂ ਕੀ ਆ ਨਾ, ਸਾਰਿਆਂ ਦੇ ਤੇ ਤੂੰ ਮੂੰਹ ਅੱਗੇ ਆਇਆ ਵਾ।
ਹਾਂਜੀ।
ਚਲ ਏਦਾਂ ਕਰ ਫਿਰ, ਜਾ ਲੈ ਆ ਫਿਰ ਵੰਡ।
ਕੋਈ ਨੀ, ਮੈਂ ਲੈ ਆਉਣਾ।
ਹਨਾ? ਅੱਜ ਲੈ ਆ ਤੇ ਫੇਰ ਵੇਖੀ ਜੂਗੀ।
ਹਾਂਜੀ।
ਹਾਂ ਨਾ, ਪਤਾ ਕੀ, ਅੱਜ ਐਵੇਂ ਲੜਾਈ ਪੈ ਜਾਣੀ ਘਰ 'ਚ।
ਤੇ ਫਿਰ ਮੈਂ ਲੈ ਜਾਵਾਂਗੀ ਆਪਣੇ ਦੋਸਤ ਨੂੰ ਨਾਲ।
ਆਹੋ, ਲੈ ਜਾ ਫਿਰ, ਇਕੱਲੇ ਤੋਂ ਤਾਂ ਆਉਣਾ ਨਹੀਂ ਹੈਗਾ।
ਤੇ ਫਿਰ ਨਾ ਜੇ ਚਾਚਾ ਜਾਂ ਪਾਪਾ ਕੋ ਕਹਿਣਗੇ ਕਿ ਕਿਉਂ ਲੈ ਕੇ ਗਿਆ।
ਨਹੀਂ ਕਹਿੰਦੇ, ਵੰਡ ਹੀ ਆਉਣਾ ਚਾਹੀਦਾ ਘਰ। ਕੋਈ ਗੱਲ ਨਹੀਂ, ਲੈ ਆ।
ਹਾਂਜੀ। ਮੈਂ ਉਹਨਾਂ ਫੇਰ ਕਹਿਣਾ ਆਪਣੇ ਦੋਸਤਾਂ ਨੂੰ ਲੈ ਆਇਆ ਨਾਲ।
ਨਹੀਂ ਕਹਿੰਦੇ ਹੈਗੇ, ਤੂੰ ਲੈ ਆ ਕੋਈ ਨੀ।
ਚਲੋ ਠੀਕ ਹੈ।
ਆਹੋ, ਜਾ ਲੈ ਕੇ ਆ ਤੇ।
ਪਾਪਾ ਇੱਥੇ ਕਿ ਜਾਂ ਕਿਤੇ ਗਏ?
ਉਹ ਤਾਂ ਮੈਨੂੰ ਲੱਗਦਾ ਹਵੇਲੀ ਵੱਲ ਚਲੇ ਗਏ।
ਠੀਕ।
ਹਾਂ।
ਕੋਈ ਨੀ, ਮੈਂ ਲੈ ਆਉਣਾ। ਪਾਪਾ ਦੇ ਆਉਣ ਤੋਂ ਪਹਿਲਾਂ ਕੋਈ ਨੀ, ਮੈਂ ਲੈ ਆਉਣਾ।
ਆਹੋ।
ਠੀਕ ਹੈ।
ਵੇਖ ਲੈ, ਮੁੰਡਾ ਨਾ ਕਿੰਨਾ ਚੰਗਾ ਈ, ਮੈਂ ਪਿਆਰ ਨਾਲ ਆਖਿਆ ਤੇ ਝੱਟ ਆਖੇ ਲੱਗ ਗਿਆ। ਜਦੋਂ ਕਹਿਣਾ ਹੀ ਮੁੰਡੇ ਨੂੰ ਗੁੱਸੇ ਨਾਲ ਤੇ ਮੁੰਡੇ ਨੇ ਕਿੱਥੇ ਆਖੇ ਲੱਗਣਾ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ ਵਿਗੜਦਾ ਕਿੱਥੇ ਪਿਆ ਵਾ। ਮੇਰੇ ਤੇ ਝੱਟ ਆਖੇ ਲੱਗ ਜਾਂਦਾ ਉਹ ਨਿਆਣਾ। ਕੋਈ ਉਹਨੂੰ ਹੈ ਨਹੀਂ ਆ ਵੀ ਮੈਂ ਆਹ ਗੱਲ ਨਹੀਂ ਕਰਨੀ ਹੈਗੀ ਜਾਂ ਕਿੱਦਾਂ, ਹਰ ਗੱਲ ਮੈਨੂੰ ਦੱਸ ਦਿੰਦਾ ਵਾ। ਹੁਣ ਮੁੰਡਿਆਂ ਦੀ ਗੱਲ ਉਹ ਵੀ ਇਹਨੇ ਮੈਨੂੰ ਦੱਸਤੀ ਵੀ ਮੈਂ ਖੜਾ ਸੀ ਲਾਗੇ। ਪਰ ਹੁਣ ਮੁੰਡੇ ਕਿਹੜਾ ਮਾੜੇ ਸੀਗੇ, ਚੰਗੇ ਭਲੇ ਮੁੰਡੇ ਸੀਗੇ। ਇਹਨਾਂ ਨੂੰ ਤਾਂ ਹਰ ਇੱਕ ਮੁੰਡਾ ਮਾੜਾ, ਇਹਨਾਂ ਤੇ ਕਰਨ ਮਾੜਾ ਲੱਗੀ ਜਾਂਦਾ ਵਾ ਤੇ ਫਿਰ ਦੂਜਿਆਂ ਤੇ ਲੱਗਣੇ ਹੀ ਲੱਗਣੇ ਆ।
ਅੱਜ ਤਾਂ ਮੰਮਾ ਪਾਪਾ ਵਾਲੀ ਬੋਲੀ ਬੋਲਣ ਡੈ ਪਈ। ਉਹ ਵੀ ਅੱਜ ਬੜਾ ਔਖਾ ਹੀ ਮੇਰੇ ਤੇ। ਚੱਲ ਸਿਆ ਟਾਈਮ ਨਾਲ ਲੈ ਵਾ, ਕੰਮ ਕਾਰ ਕਰ ਲਾ, ਨਹੀਂ ਤੇ ਹੋਰ ਨਾ ਹੋਰ ਗਾਲਾਂ ਪੈ ਜਾਣ ਤੈਨੂੰ। ਚੱਲ ਚੱਲਦਾ।
ਓ ਗੱਲ ਸੁਣ, ਓ ਗੱਲ ਸੁਣ। ਤੈਨੂੰ ਕਿਸੇ ਨੇ ਅਕਲ ਨਹੀਂ ਸਿਖਾਈ?
ਹਾਂਜੀ।
ਆ ਛਿੱਟੇ ਪਾਤੇ ਆ ਮੇਰੇ, ਤੈਨੂੰ ਨਹੀਂ ਪਤਾ ਲੱਗਦਾ ਵੀ ਪਾਣੀ ਦੇ ਵਿੱਚੋਂ ਲੱਗਾ ਲੰਘਾਉਣ ਤੇ ਮੈਂ ਸਹੀ ਲੰਘਾ ਲਾਂ।
ਪਾਣੀ ਥਾਣੀ ਲੰਘਾਉਣਾ, ਮੈਂ ਸਾਈਡ ਥਾਣੀ ਲੰਘਾਇਆ। ਮੈਂ ਕਿਹਾ ਤੁਹਾਡੇ ਨਾਲ ਲਾਗੋਂ ਲੰਘਾਤਾ।
ਸਾਈਡ ਥਾਣੀ ਲੰਘਾ, ਤੈਨੂੰ ਦਿਖਿਆ ਨਹੀਂ ਪਾਣੀ ਇਹ?
ਤੁਸੀਂ ਸਾਈਡ ਥਾਣੀ ਹੋ ਕੇ ਲੰਘ ਜਾਓ।
ਤੇ ਮੈਂ ਤਾਂ ਸਾਈਡ ਥਾਣੀ ਜਾਣ ਡਿਆ ਵਾਂ।
ਆ ਤਾਂ ਮੈਂ ਵੀ ਆਪਣੇ ਸਾਈਡ ਥਾਣੀ ਜਾਣ ਡਿਆ।
ਤੇ ਜਦੋਂ ਤੈਨੂੰ ਪਤਾ ਵੀ ਪਾਣੀ ਆ, ਮੈਂ ਪਾਣੀ 'ਚ ਇਹਦੇ ਵਿੱਚੋਂ ਨਹੀਂ ਲੰਘਾਉਣ ਲੱਗਾ ਤੇ ਮੈਂ ਛਿੱਟੇ ਪੈ ਜਾਣੇ ਆ, ਤੈਨੂੰ ਨਹੀਂ ਪਤਾ ਲੱਗਾ?
ਤੁਹਾਨੂੰ ਪਤਾ ਜੇ ਮੋਟਰਸਾਈਕਲ ਆਉਣਾ, ਤੁਸੀਂ ਪਿੱਛੇ ਖਲੋ ਜਾਓ। ਤੁਹਾਨੂੰ ਪਤਾ ਗਾੜੀ ਪਾਣੀ ਹੈ।
ਦੱਸ, ਤੇ ਤੂੰ ਹੀ ਖਲੋ ਜਾਂਦਾ, ਮੈਂ ਤੇ ਹੁਣ ਪਹੁੰਚ ਗਿਆ ਸੀ ਉੱਥੇ।
ਮੈਂ ਮੋਟਰਸਾਈਕਲ ਕਿੱਦਾਂ ਖਲੋ ਜਾਂਦਾ? ਤੁਰ ਕੇ ਤੁਸੀਂ ਆਉਣੇ, ਤੁਹਾਨੂੰ ਖਲੋਣਾ ਚਾਹੀਦਾ ਵਾ।
ਲੈ ਹੈ ਕਰਦਾ ਕੀ ਮੁੰਡਾ ਓਏ?
ਗਲਤੀ ਤੁਹਾਡੀ ਆ, ਤੁਸੀਂ ਕਸੂਰ ਮੇਰਾ ਕੱਢੀ ਜਾਣ ਡੇ ਜੇ।
ਮੇਰੀ ਕੀ ਗਲਤੀ ਆ? ਤੁਹਾਨੂੰ ਸਮਝ ਨਹੀਂ ਲੱਗਦੀ, ਤੁਹਾਨੂੰ ਨਹੀਂ ਪਤਾ ਲੱਗਦਾ ਵੀ ਵੱਡਿਆਂ ਦਾ ਆਦਰ ਕਿੱਦਾਂ ਕਰਨਾ, ਕੀ ਕਰਨਾ।
ਜੇ ਤੁਹਾਨੂੰ ਪਤਾ ਤੇ ਮੈਂ ਕਿਹੜਾ ਤੁਹਾਨੂੰ ਮਾੜਾ ਕਿਹਾ ਕੋ?
ਮਾੜਾ ਨਹੀਂ ਆਖਿਆ ਤੇ ਛਿੱਟੇ ਦੇ ਪਾਤੇ ਕਿ ਨਹੀਂ?
ਤੁਸੀਂ ਪਿੱਛੇ ਖਲੋ ਜਾਂਦੇ ਥੋੜਾ ਜਿਹਾ।
ਪਿੱਛੇ ਖਲੋ ਜਾਂਦੇ, ਪਿੱਛੇ ਖਲੋ ਜਾਂਦੇ, ਬਾਹ ਗਾੜੀ ਬੋਲਣਾ ਹੀ ਆਉਂਦਾ ਤੁਹਾਨੂੰ।
ਐਵੇਂ ਬਿਨਾਂ ਵਜ੍ਹਾ ਡੈ ਪਏ ਮੇਰੇ ਨਾਲ ਲੜਨ। ਤੁਹਾਨੂੰ ਨੀ ਪਤਾ ਪਿੱਛੇ ਖਲੋ ਜਾ ਥੋੜਾ ਜਿਹਾ, ਮੋਟਰਸਾਈਕਲ ਆਉਣ ਡਿਆ।
ਹੈ ਕੀ ਕਰਦਾ ਹੋਵੇ? ਇਹਨੂੰ ਸਮਝੀ ਨਹੀਂ ਗੀ। ਇਹ ਲੱਗਦਾ ਜੋਧੇ ਦਾ ਮੁੰਡਾ ਵਾ। ਲਾਡੀ ਦੇ ਘਰ ਮੈਂ ਫੇਰ ਹੀ ਜਾਊਂਗਾ, ਪਹਿਲਾਂ ਮੈਂ ਇਹਦੇ ਪਿਓ ਨੂੰ ਦੱਸ ਕੇ ਆਉਣਾ ਵੀ ਇਹ ਵਿਗੜ ਗਿਆ ਈ ਓ, ਇਹਨੂੰ ਸੰਭਾਲ ਲਾ, ਇਹ ਥੁੱਕਦਾ ਹੀ ਮੋਢਿਆਂ ਦੇ ਉੱਤੋਂ ਦੀ। ਹੁਣ ਵੇਖ ਕਿੱਦਾਂ ਤੇਜ਼ ਜਾਂਦਾ ਵੇ, ਵੇਖ ਕਿੱਦਾਂ ਸਪੀਡ ਫੜੀ ਇਹਨੇ, ਜਿੱਦਾਂ ਗਾੜੀ ਨਾ ਅੱਗ ਬੁਝਾਉਣੀ ਹੁੰਦੀ ਆ। ਪਹਿਲਾਂ ਉਹਨੂੰ ਮੈਂ ਦੱਸ ਕੇ ਆਉਣਾ ਨਾ। ਉਹ ਬੱਲੇ ਬੱਲੇ
ਬੱਲੇ ਭਾ, ਕੀ ਹਾਲ ਜੀ?
ਜੋਧੇ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਠੀਕ ਆ, ਵਧੀਆ।
ਬੜੇ ਚਿਰਾਂ ਬਾਅਦ ਕਿਤੇ ਚੱਕਰ ਮਾਰਿਆ ਸੀ।
ਉਹ ਚਿਰਾਂ ਬਾਅਦ ਚੱਕਰ ਕੀ ਮਾਰਨਾ ਸੀ, ਉਹ ਮੈਂ ਤੇ ਆਇਆ ਸੀ ਲਾਡੀ ਘਰ।
ਹਾਂ, ਅੱਛਾ,
ਆ ਮੁੰਡਾ ਤੇਰਾ ਗਿਆ ਮੋਟਰਸਾਈਕਲ ਤੇ,
ਆਹੋ ਜਾਣਾ ਨੇ ਵੰਡ ਲੈਣ ਜਾਣਾ, ਉਹ ਗਿਆ ਹੋਣਾ ਫਿਰ।
ਬੜਾ ਮੁੰਡਾ ਅਥਰਾ ਹੀ ਓਏ, ਸੰਭਾਲ ਲਾ।
ਕੀ ਕਰ ਗਿਆ ਵਾ?
ਲਾਗੋਂ ਨਹੀਂ ਮੈਂ ਲੰਘਣ ਡਿਆ, ਤੇ ਜਦੋਂ ਤੈਨੂੰ ਪਤਾ ਵੀ ਪਾਣੀ ਆ ਤੇ ਮੈਂ ਪਾਣੀ ਦੇ ਵਿੱਚ ਇਹਨੂੰ ਛਿੱਟੇ ਪੈ ਜਾਣਗੇ, ਮੈਂ ਹੀ ਸਹੀ ਕਰ ਲਾਂ ਮੋਟਰਸਾਈਕਲ।
ਆਹੋ ਤੇ ਚਾਹੀਦਾ ਵੀ ਇਦਾਂ ਹੀ ਆ।
ਪੂਰਾ ਤੇਜ਼ ਲੰਘਾ ਕੇ ਤਾਂ ਛਿੱਟੇ ਪਾ ਕੇ ਮੇਰੇ ਅੱਗੇ ਆਈ।
ਬਸ ਸਾਰਾ ਭੇਜ ਕੇ ਚਾਦਰ ਹੀ ਭੇਜਤਾ ਸਾਰਾ।
ਆ ਵੇਖ, ਮੈਂ ਨਾ ਪੂਰਾ ਮੈਂ ਨਾ ਗੰਦਾ ਕਰਤਾ ਇਹਨੇ। ਤੇ ਇਹ ਆ
ਨਹੀਂ ਉਹਨੂੰ ਹੈਗਾ ਨਾ ਡੱਕ ਕੇ ਉਹਨੂੰ ਕਰਨੀ ਸੀ ਕੁੱਤੇ ਖਾਣੀ ਉਹਦੀ।
ਉਹ ਗਾੜੀ ਬੋਲਦਾ ਬੜਾ।
ਅੱਛਾ, ਗਾੜੀ ਬੋਲਦਾ
ਆਹੋ, ਮੈਨੂੰ ਨਾ ਤੂੰ ਸਾਈਡ ਤੇ ਹੋ ਕੇ ਲੰਘ ਜਾਂਦਾ। ਮੈਂ ਕਿਹਾ ਮੈਂ ਤੇ ਆਪਣੀ ਸਾਈਡ ਤੇ ਜਾਣ ਡਿਆ, ਤੈਨੂੰ ਪਤਾ ਵੀ ਮੈਂ ਸੁੱਕੇ, ਹੁਣ ਬੰਦਾ ਜਿਹੜਾ ਤੁਰ ਕੇ ਜਾਣ ਡਿਆ ਉਹਨੇ ਸੁੱਕੇ ਥਾਂ ਹੀ ਲੰਘਣਾ। ਤੇਰੇ ਕੋਲ ਮੋਟਰਸਾਈਕਲ, ਤੂੰ ਪਾਣੀ ਦੇ ਵਿੱਚ ਲੰਘਾਉਣ ਲੱਗਾ, ਜਾਂ ਤੂੰ ਰੁਕ ਜਾ ਵੀ ਲੈ ਵੀ ਬਾਪੂ ਆਉਣ ਡਿਆ, ਮੈਂ ਰੁਕ ਕੇ ਲੰਘ ਜਾ।
ਵੱਡ- ਨਹੀਂ, ਗਲਤ ਬੋਲਿਆ ਵਾ।
ਬਹੁਤ ਗਲਤ ਬੋਲਦਾ ਤੇ ਉਹ ਤੇ ਮੈਂ ਪਿੰਡ ਵੀ ਕਈ ਵਾਰੀ ਇਹਨੂੰ ਵੇਖਿਆ ਵਾ, ਇਹ ਤੇ ਢਾਣੀਆਂ 'ਚ ਬਹਿੰਦਾ ਤੇ ਬੜਾ ਆਕੜ ਆਕੜ ਕੇ ਲੰਘਦਾ।
ਆ ਹੂੰ
ਮੈਨੂੰ ਨਹੀਂ ਸੀ ਪਹਿਲੋਂ ਪਤਾ ਵੀ ਤੇਰਾ ਮੁੰਡਾ ਵਾ ਇਹ।
ਅੱਛਾ
ਉਹ ਜਦੋਂ ਇਹਨੇ ਇੱਕ ਦੋ ਵਾਰੀ ਲੰਘਿਆ ਤੇ ਮੈਂ ਉੱਥੇ ਪੁੱਛ ਬੈਠਾ ਉਹਨੂੰ, ਭਾਈ ਕੀ ਉਹਦਾ ਨਾਂ ਹੀ ਉਹ ਸੰਤੋਖ ਸੋ ਨੂੰ।
ਅੱਛਾ।
ਮੈਂ ਕਿਹਾ ਇਹ ਮੁੰਡਾ ਕਿਹਦਾ ਵਾ, ਪਤਾ ਵੇਖਿਆ ਨਹੀਂ ਕਦੀ।
ਅੱਛਾ,
ਤੇ ਬੜਾ ਆਕੜ ਆਕੜ ਕੇ ਲੰਘਦਾ, ਆਂਦਾ ਇਹ ਤੇ ਜੋਧੇ ਦਾ ਮੁੰਡਾ।
ਇੱਦਾਂ ਤਾਂ ਹੈ ਤੇ ਨਹੀਂ ਸੀ।
ਲੈ ਉਹ ਵਿਗੜ ਗਿਆ ਈ।
ਹੂੰ।
ਮੈਂ ਤੇ ਉਹ ਲਾਡੀ ਘਰ ਜਾਣਾ ਤੇ ਮੈਂ ਕਿਹਾ ਮੈਂ ਸਿੱਧਾ ਪਹਿਲੋਂ ਤੈਨੂੰ ਦੱਸ ਕੇ ਆਵਾਂ, ਕਿਉਂਕਿ ਹੁਣ ਇਹਨੂੰ ਲਗਾਮ ਪਾ ਲੇਗਾ ਤੇ ਚੰਗਾ ਰਵੇਂਗਾ, ਨਹੀਂ ਤੇ ਇਹਨੇ ਤੈਨੂੰ ਜੇਲ੍ਹ ਹੀ ਵਿਖਾਲਣੀ ਓ। ਤੈਨੂੰ ਮੈਂ ਸਿੱਧੀ ਗੱਲ ਦੱਸਦਾ ਈ।
ਨਹੀਂ ਆਲਾਂ ਦੇ ਘਰ ਆ ਫੇਰ ਦਾ ਡਾਂਗ ਦੁਆਲੇ।
ਨਹੀਂ, ਇਹਨੂੰ ਬੋਲਣ ਦਾ ਹੀ ਨਹੀਂ ਪਤਾ। ਤੇ ਤੂੰ ਵੇਖ ਕਦੀ ਜੀ ਕਰਕੇ ਬੁਲਾਉਣ ਡਿਆ, ਜਿੱਥੇ ਕਿਤੇ ਮਿਲਦਾ ਮੈਂ ਹੱਸ ਕੇ ਮਿਲੀਦਾ ਇੱਕ ਦੂਜੇ ਨੂੰ, ਇਹੋ ਇੱਕ ਆਦਰ ਭਾ ਹੁੰਦਾ ਵਾ ਹੈ।
ਬਿਲਕੁਲ ਬਿਲਕੁਲ, ਹੋਰ ਕੀ ਲੈਣਾ ਦੁਨੀਆ ਤੋਂ, ਲੈ ਕੇ ਜਾਣਾ ਵਾ।
ਤੇ ਲੈ ਕੀ ਜਾਣਾ, ਇਹ ਮੁੰਡੇ ਨੂੰ ਇਹ ਸਮਝੀ ਕੋਈ ਨਹੀਂ।
ਆਹ ਕੋਈ ਨਹੀਂ, ਆਲਾਂ ਦੇ ਕਰਦਾ ਮੈਂ ਗੱਲ।
ਆਹੋ ਚਲੋ ਕੋਈ ਸਮਝਾ ਨੂੰ ਕੋਈ ਬਹਿ ਕੇ, ਕਾਕਾ ਇਦਾਂ ਨਹੀਂ ਕਰੀਦਾ ਹੁੰਦਾ, ਕਿਸੇ ਆਏ ਗਏ ਦੀ ਕਦਰ ਕਰੀਦੀ ਆ।
ਨਹੀਂ ਆ ਨਹੀਂ ਨਹੀਂ, ਆ ਜਾਓ ਫਿਰ, ਮਸਾਂ ਹੀ ਆਏ ਤੁਸੀਂ, ਚੱਲ ਪਾਣੀ।
ਨਹੀਂ ਨਹੀਂ, ਉਹ ਤੇ ਮੈਂ ਨਹੀਂ ਨਹੀਂ, ਉਹ ਮੈਂ ਜਾਣਾ ਸੀ ਕੰਮ ਹੀ ਲਾਡੀ ਨਾਲ ਥੋੜਾ ਜਿਹਾ।
ਉਹ ਆ ਜਾਓ, ਮੈਂ ਨਾ ਆ ਜਾਓ, ਮੈਂ ਨਾ ਚਾਹ ਪੀ ਕੇ ਚੱਲ ਜਾਣੇ।
ਨਹੀਂ ਨਹੀਂ, ਫਿਰ ਸਹੀ ਆਵੇ ਪਿਆਲਤੀ ਮੁੰਡੇ ਤੇਰੇ ਨੇ ਚਾਹ ਨੂੰ ਕੇ, ਕੋਈ ਨਹੀਂ। ਤੇ ਇਹ ਆ ਵੀ ਚਲੋ ਸਮਝਾ ਉਹਨੂੰ।
ਨਹੀਂ ਕੋਈ ਨਹੀਂ, ਕਰਦਾ ਗੱਲ।
ਹਾਂ, ਇਹ ਢਾਣੀਆਂ 'ਚ ਵੀ ਬਹਿੰਦਾ ਹੀ, ਮੈਂ ਤੈਨੂੰ ਸਿੱਧੀ ਗੱਲ ਦੱਸ ਦਿੰਦਾ ਸੀ। ਚੰਗਾ ਫਿਰ।
ਮੁੰਡਾ ਹੱਥੋਂ ਨਿਕਲਦਾ ਜਾਂਦਾ, ਸਾਰਾ ਕਸੂਰ ਇਹਦੀ ਮਾਂ ਦਾ। ਇੰਨੀ ਹੱਲਾਸ਼ੇਰੀ ਦਿੰਦੀ ਆ ਨਾ ਇਹਨੂੰ, ਭੁਗਤੂਗੀ ਇਹ, ਨਾਲ ਮੈਨੂੰ ਭੁਗਤਾਊਗੀ, ਹੋਰ ਕੀ ਹੈ। ਕੱਲ ਤੇ ਕਹਿ ਗਿਆ ਵੀ ਥਾਣਾ ਵਿਖਾਊ ਤੁਹਾਨੂੰ। ਆਲਾਂ ਦੇ ਨੂੰ ਇੱਕ ਨਹੀਂ ਤੇ ਡਾਂਗ ਇਹਦੀ ਮਾਂ ਵਾਲੀ ਫੇਰਨੀ ਆ ਤੇ ਇਹ ਵਾਲੀ ਫੇਰਨੀ, ਫੇਰ ਰੋਕ ਆਉਣਾ ਇਹਨਾਂ ਨੇ, ਉਦਾਂ ਨਹੀਂ ਆਉਣਾ। ਆਪ ਇਦਾਂ ਸੱਜ ਕੇ ਬੈਠੀ ਆ ਜਿੱਦਾਂ ਹੈ ਨਵੀਂ ਵਿਆਹੀ ਹੁੰਦੀ ਆ, ਤੇ ਲਾਡਲਾ ਤੇਰਾ ਨਾਲ ਲਾਮਾ ਦਵਾ ਗਿਆ ਹੀ ਫੇਰ।
ਹੈ ਹੁਣ ਕੀ ਲਾਮਾ ਦਵਾ, ਮੈਂ ਤਾਂ ਅਜੇ ਉਹਨੂੰ ਭੇਜ ਕੇ ਤੇ ਇੱਥੇ ਬੈਠੀ ਆ।
ਬਾਪੂ ਗੁਰਸਾਹਿਬ ਸਿੰਘ ਆਇਆ ਸੀ ਹੁਣ ਪਿੰਡੋਂ ਆਉਣ ਡਿਆ, ਉਹ ਲਾਡੀ ਕਰਕੇ ਆਉਣ ਡਿਆ ਸੀ। ਉਹ ਕਹਿੰਦਾ ਮੈਂ ਲੰਘਿਆ, ਮੈਂ ਇੱਥੇ ਸੜਕ ਤੋਂ ਲੰਘਣ ਡਿਆ ਰਾਹ ਦੇ ਉੱਤੋਂ ਦੀ, ਤੇ ਪਾਣੀ ਥਾਣੀ ਮੋਟਰਸਾਈਕਲ ਆਇਆ ਤੇ ਸਾਰਾ ਉਹਦੇ ਕੱਪੜੇ ਖਰਾਬ ਕਰਤੇ ਉਹਨੇ।
ਹਾਏ ਰੱਬਾ, ਤੁਹਾਨੂੰ ਜਿਹੜਾ ਕੋਈ ਕੁਛ ਕਹਿ ਦਿੰਦਾ ਵਾ ਨਾ ਤੇ ਤੁਸੀਂ ਉਸੇ ਵੇਲੇ ਮੁੰਡੇ ਦੇ ਦੁਆਲੇ ਜਾਂ ਮੇਰੇ ਦੁਆਲੇ ਹੋ ਜਾਂਦੇ ਆ।
ਥੋੜ੍ਹ ਤੇ ਫਿਰ
ਨਹੀਂ, ਪਹਿਲਾਂ ਮੇਰੀ ਵੀ ਸੁਣੋ, ਜੇ ਮੁੰਡਾ ਹੁਣ ਪਾਣੀ ਉੱਥੇ ਹੈਗਾ ਤੇ ਮੁੰਡੇ ਨੇ ਉੱਥੋਂ ਦੀ ਪਾਣੀ ਥਾਂ ਦੀ ਲੰਘਣਾ ਵਾ।
ਪਹਿਲਾਂ ਮੇਰੀ ਸੁਣ ਲੈ। ਤੇ ਸੁੱਕੇ ਥਾਂ ਵੀ ਲੰਘ ਸਕਦਾ ਸੀ, ਮੋਟਰਸਾਈਕਲ ਡੱਕ ਲਿਆ, ਪਤਾ ਨਹੀਂ ਬਜ਼ੁਰਗ ਆਉਣ ਡਿਆ ਉਹ ਗਾੜੀ, ਤੇ ਨਾਲੇ ਬੋਲਿਆ ਉਹਨੂੰ ਗਲਤ ਵਾ।
ਕੀ ਉਹਨੂੰ ਗਲਤ ਬੋਲ ਦਿੱਤਾ ਹੋਊਗਾ? ਉਹਨਾਂ ਦੀ ਤਾਂ ਉਦਾਂ ਹੀ ਆਦਤ ਆ।
ਤੈਨੂੰ ਸਾਰਿਆਂ ਦੀ ਆਦਤ ਲੱਗ ਗਈ।
ਤੇ ਹਰ ਇੱਕ ਨੂੰ ਮੇਰਾ ਹੀ ਮੁੰਡਾ ਦਿਸੀ ਜਾਣ ਡਿਆ ਵਾ। ਕੀ ਜੇ ਨਿਆਣੇ ਨੇ ਉੱਥੋਂ ਪਾਣੀ ਚੋਂ ਪਾਣੀ ਲੰਘਾ ਲਿਆ ਹੋਊਗਾ ਮੋਟਰਸਾਈਕਲ ਤੇ?
ਆਪਣੇ ਅਗਲਾ ਕਹਿ ਗਿਆ, ਕਹਿੰਦਾ ਤੈਨੂੰ ਥਾਣਾ ਵਿਖਾਊ ਤੈਨੂੰ ਐਵੇਂ। ਜਿਹੜੇ ਹਿਸਾਬ ਨਾਲ ਮੋਢੇ ਥਾਣੀ ਥੁੱਕਦਾ ਉੱਤੋਂ ਦੀ। ਉਹਨੂੰ ਲਗਾਮ ਪਾਲਾ, ਮੈਂ ਤੈਨੂੰ ਹੱਥ ਜੋੜਦਾ, ਲਗਾਮ ਪਾਲਾ ਉਹਨੂੰ, ਇੰਨਾ ਵਿਗਾੜਤਾ ਤੂੰ ਉਹਨੂੰ, ਕੱਲ ਨੂੰ ਪਛਤਾਏਂਗੀ ਤੂੰ ਇਹਨਾਂ ਗੱਲਾਂ ਨੂੰ।
ਹਾਏ, ਜਿਹੜਾ ਵੀ ਉੱਠਦਾ ਤੂੰ ਪਛਤਾਉਂਗੀ ਪਛਤਾਉਂਗੀ। ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਮੈਂ ਮੁੰਡੇ ਨੂੰ ਕਹਿ ਕੀ ਦਿੱਤਾ, ਕੀ ਮਾੜਾ ਕਰ ਦਿੱਤਾ ਮੇਰੇ ਮੁੰਡੇ ਨੇ ਸਾਰਿਆਂ ਦਾ।
ਹਲਾ ਸ਼ੇਰੀਆਂ ਤੇਰੀਆਂ ਹਲਾ ਸ਼ੇਰੀਆਂ ਨੇ ਵਿਗਾੜਿਆ ਈ।
ਹੱਲਾ ਸ਼ੇਰੀ ਕਿ ਹੁਣੇ ਮੈਂ ਗਿਆ, ਮੈਂ ਕਿਹਾ ਜਾ ਪੁੱਤ ਵੰਡ ਲੈ ਆ, ਉਸੇ ਵੇਲੇ ਮੁੰਡਾ ਉੱਠ ਕੇ ਤੇ ਚਲੇ ਗਿਆ ਵਾ।
ਮੇਰੇ ਆਖੇ ਤੇ ਲੱਗਾ ਨਹੀਂ, ਮੈਨੂੰ ਜਵਾਬ ਦੇ ਤਾ ਮੈਂ ਨਹੀਂ ਜਾਣਾ। ਇਹ ਪਿਓ ਨਹੀਂ ਕੁਛ ਲੱਗਦਾ ਉਹਦਾ, ਪਿਓ ਨੂੰ ਕਿੱਥੇ ਚੰਗਾ ਲੱਗਣਾ, ਪਿਓ ਤੈਨੂੰ ਚੰਗਾ ਲੱਗਣਾ ਨਹੀਂ ਉਹ।
ਜਦ ਤੁਸੀਂ ਪਿਆਰ ਨਾਲ ਉਹਨੂੰ ਕਿਹਾ ਹੀ ਨਹੀਂ ਤੇ ਫੇਰ ਉਹ ਕਿੱਥੋਂ ਚੱਲ ਜਾਊਗਾ?
ਤੇਰੇ ਦਾ ਪਿਆਰ ਨਾ ਮੈਨੂੰ ਆਉਂਦਾ ਤੇ ਨਾ ਮੈਂ ਕਰਨਾ।
ਨਹੀਂ, ਜੇ ਵਿਚਾਰਾ ਬਾਹਰ ਹੀ ਨਿਕਲਿਆ ਵਾ ਘਰੋਂ ਤੇ ਉਸੇ ਵੇਲੇ ਲਾਮਾ ਫੇਰ ਦੇ ਦਿੱਤਾ ਵਾ।
ਤੇ ਜੋ ਕੰਮ ਹੀ ਲਾਮੇ ਵਾਲੇ ਕਰਦਾ ਤੇ ਲਾਮੇ ਹੀ ਤੇ ਬਿਠਾ ਅੰਦਰ, ਮੈਂ ਤਾਂ ਕਹਿੰਦਾ ਬੰਨ੍ਹ ਕੇ, ਲੱਤਾਂ ਬੰਨ੍ਹ ਕੇ ਬਿਠਾ ਉਹਦੀਆਂ।
ਤੇ ਫਿਰ ਮੈਂ ਮੁੰਡੇ ਨੂੰ ਅੰਦਰ ਬਿਠਾ ਦਾਂ? ਤੇ ਮੈਂ ਤਾਂ ਨਹੀਂ ਨਾ ਕਿਹਾ ਸੀ ਵੰਡ ਲੈਣ
ਮੈਂ ਲੱਤਾਂ ਤੋੜ ਕੇ ਬਿਠਾਉਣਾ ਅੰਦਰ, ਵੇਖੀਂ ਸਹੀ।
ਆ ਵੀ ਵੰਡ ਦਾ ਤੁਸੀਂ ਕਿਹਾ ਸੀਗਾ ਤੇ ਮੈਂ ਕਿਹਾ ਵੀ ਤੇਰੇ ਪਾਪਾ ਨੇ ਗੁੱਸੇ ਹੋਣਾ ਤੇ ਤੂੰ ਵੰਡ ਲੈ ਆ।
ਤੇ ਲਿਆਉਣਾ ਸਾਨ ਕਰਨਾ, ਉਹ ਤੇ ਡੱਕ ਲੈਂਦਾ ਮੋਟਰਸਾਈਕਲ, ਡੱਕ ਲੈਂਦਾ, ਕਿਉਂ ਉਹਦੇ ਕੱਪੜੇ ਖਰਾਬ ਕੀਤੇ?
ਹੁਣ ਕਈ ਵਾਰ ਨਿਆਣੇ ਨੂੰ ਨਹੀਂ ਪਤਾ ਲੱਗਦਾ ਹੈਗਾ ਤੇ ਜੇ ਤਾਂ ਇੱਕ ਸਿਰਫ ਪਾਣੀ ਉਹਦੇ ਛਿੱਟੇ ਪੈ ਗਏ ਤੇ ਉਹ ਲਾਮਾ ਦੇਣ ਆ ਗਿਆ।
ਸਿਆਣਾ ਪਿਆ ਦਾਨਾ ਬੰਦਾ। ਇਹ ਤਾਂ 20 ਬੰਦੇ ਉਹਨੇ ਕਹਿਣਾ।
ਤੇ ਬਦਨਾਮ ਆਪੇ ਕਰਨਾ, ਤੁਸੀਂ ਸਗੋਂ ਅੱਗੋਂ ਕਹਿੰਦੇ ਵੀ ਤਾਂ ਕੀ ਹੋਇਆ ਜੇ ਛਿੱਟੇ ਪੈ ਗਏ ਆ ਤਾਂ।
ਸ਼ਾਬਾਸ਼ ਤੇਰੇ।
ਆਹੋ, ਤੁਸੀਂ ਅੱਗੋਂ ਕਹਿੰਦੇ ਤੇ ਆਪੇ ਨਾ ਕੋਈ ਕਹਿੰਦਾ ਮੁੰਡੇ ਨੂੰ ਵੀ ਮੁੰਡਾ ਮਾੜਾ ਵਾ।
ਬੱਲੇ।
ਆ ਜਦੋਂ ਤੁਸੀਂ ਨਾਲ ਹਾਮੀ ਭਰੀ ਜਾਣੀ ਤੇ ਆਪੇ ਸਭ ਲੋਕਾਂ ਨੇ ਤੇ ਕਹਿਣਾ ਹੀ ਆ ਵੀ ਮੁੰਡਾ ਇਹਨਾਂ ਦਾ ਮਾੜਾ ਵਾ।
ਤੇ ਹੈ ਹੀ ਮਾੜਾ ਵਾ, ਮੈਂ ਤਾਂ ਕਹਿੰਦਾ ਮਾੜਾ ਵਿਗਾੜਿਆ ਤੂੰ।
ਮੈਂ ਤਾਂ ਸੋਚਦੀ ਆ ਵੀ ਇਹਨੂੰ ਨਾਨਕੇ ਭੇਜ ਦਾਂ ਮੁੰਡੇ ਨੂੰ, ਵੀ ਜਿੰਨਾ ਤੁਸੀਂ ਸਾਰੇ ਉਹਦੇ ਮੁੰਡੇ ਦੇ ਨਾ ਵੈਰ ਹੀ ਪੈ ਗਏ, ਵੀ ਵੈਰ ਹੀ ਪੈ ਗਏ ਆ ਮੁੰਡੇ ਦੇ।
ਮੇਰੀ ਵੱਲੋਂ ਜਿੱਥੇ ਮਰਜ਼ੀ ਭੇਜ ਦੇ, ਇਹਨੂੰ ਬਚਾ ਲਾ, ਇਹ ਗਿਆ ਹੀ ਉਹ।
ਬਚਾਉਣਾ ਕੀ, ਮੈਨੂੰ ਦਿਸਣ ਡਿਆ ਮੇਰਾ ਮੁੰਡਾ ਵਧੀਆ ਵਾ। ਜਿਹੜੀ ਜੇ ਕਿਤੇ ਜਾਂਦਾ ਮੈਨੂੰ ਦੱਸ ਕੇ ਜਾਂਦਾ, ਕੋਈ ਵੀ ਗੱਲ ਜੇ ਪੈਸਾ ਲੈਣਾ ਮੈਨੂੰ ਪੁੱਛ ਕੇ ਲੈ ਕੇ ਜਾਂਦਾ ਵਾ। ਤੇ ਹੋਰ ਨਿਆਣੇ ਕਿੱਦਾਂ ਦੇ ਹੁੰਦੇ, ਇਦਾਂ ਦੇ ਹੁੰਦੇ ਆ?
ਮੈਂ ਨਹੀਂ ਵੇਖੇ ਨਿਆਣੇ, ਆ ਲਾਗੇ ਵੇਖਿਆ ਨਾ ਉਹਦਾ, ਆਪਣੇ ਪਿਓ ਨਾਲ ਕਿੰਨਾ ਕੰਮ ਕਰਾਉਂਦਾ।
ਉਹ ਤੇ ਉਂਝ ਹੀ ਨੀ ਉਹਨੂੰ ਬਾਹਰ ਦੀ ਹਵਾ ਲਵਾਉਂਦੇ ਹੈਗੇ।
ਚੰਗਾ ਵਾ।
ਉਹਨਾਂ ਦੀ ਤਾਂ ਆਦਤ ਆ ਵੀ ਉਹ ਉਹਨੂੰ ਬਾਹਰ ਦੀ ਹਵਾ ਹੀ ਨਹੀਂ ਲਵਾਉਂਦੇ ਹੈਗੇ। ਬਾਹਰ ਮੁੰਡਾ ਘੁੰਮੂ ਫਿਰੂਗਾ, ਤੁਹਾਨੂੰ ਪਤਾ ਲੱਗੂਗਾ ਦੀਨ ਦੁਨੀਆ ਦਾ।
ਇਹਨੂੰ ਜ਼ਿਆਦਾ ਦੁਨੀਆ ਦਾ ਪਤਾ ਲੱਗ ਗਿਆ ਈ ਉਹ। ਤੇ ਦੁਨੀਆ ਤੈਨੂੰ ਫਿਰ ਜਿਹੜੀ ਤੈਨੂੰ ਵਿਖਾਉਣੀ ਨਾ, ਉਹ ਵੀ ਉਹਨੂੰ ਪਤਾ ਵਾ ਸਾਨੂੰ ਕਿਹੜੀ ਵਿਖਾਉਣੀ ਆ, ਵੇਖੀਂ ਸਹੀ।
ਕੋਈ ਨਹੀਂ ਮੈਨੂੰ ਵਿਖਾਉਂਦਾ ਹੈਗਾ, ਜਦੋਂ ਵਿਖਾਊਗਾ ਵੇਖੀ ਜੂਗੀ।
ਜਾਊਗੀ, ਕੋਈ ਸ਼ਰਮ ਦਾ।
ਮੈਨੂੰ ਪਤਾ ਵੀ ਮੇਰਾ ਮੁੰਡਾ ਮੈਨੂੰ ਧੋਖਾ ਨਹੀਂ ਦਿੰਦਾ ਹੈਗਾ।
ਨਹੀਂ ਦਿੰਦਾ। ਮੂੰਹ ਵਿਖਾਉਣ ਜੋਗਾ ਨਹੀਂ ਛੱਡਿਆ ਆਂਢ ਗੁਆਂਢ, ਜਿੱਥੇ ਜਾਂਦਾ ਉੱਥੋਂ ਲਾਮਾ ਮਿਲ ਜਾਂਦਾ, ਜਿੱਥੇ ਜਾਂਦਾ ਉੱਥੋਂ ਮਿਲ, ਘਰ ਰੱਖ ਸੁੱਤਾ। ਜਿਹੜਾ ਅੱਧੀ ਅੱਧੀ ਰਾਤ ਉਹਦਾ ਪਾਰਟੀ ਕਰਦਾ ਫਿਰਦਾ, ਅੱਧੀ ਰਾਤ ਕਿਹੜੀਆਂ ਪਾਰਟੀਆਂ ਤੇ ਪਿਓ ਦੀ ਚੱਲਦੀ ਰਹਿੰਦੀਆਂ ਤੀ।
ਤਾਂ ਕੀ ਹੋਇਆ ਜੇ ਜਨਮ ਦਿਨ ਦੀਆਂ ਪਾਰਟੀਆਂ ਉਹਨੇ ਕਰ ਲੀਆਂ ਵਾ ਤੇ ਸਾਰੀ ਦੁਨੀਆ ਕਰਦੀ, ਉਹਨੇ ਨਾਲੋਂ ਘੱਟ ਕੋਈ ਕਰ ਨਹੀਂ ਲਈ।
ਮੈਨੂੰ ਲੱਗਦਾ ਰਾਤੀ ਉਹਨਾਂ ਕਰਕੇ ਆਇਆ।
ਕੀ ਕਰਕੇ ਆਇਆ?
ਜਿਹੜਾ ਤੱਕ ਤੱਕ ਨਹੀਂ ਅੱਖਾਂ ਲਾਲ ਸੀ ਉਹਦੀਆਂ।
ਲਾਲ ਹੀ ਇੱਥੇ। ਤੁਸੀਂ ਨਾ ਐਵੇਂ ਨਾ ਮੇਰੇ ਮੁੰਡੇ ਨੂੰ ਨਾ ਬਦਨਾਮ ਨਾ ਕਰੋ ਹਰ ਗੱਲ ਤੇ। ਨਹੀਂ, ਉਹਦੀ ਨੀਂਦ ਨਹੀਂ ਸੀ ਉਹਦੀ ਪੂਰੀ ਹੋਈ ਤੇ ਉਹ ਨੀਂਦ ਤਾਂ ਦੀ ਅੱਖਾਂ ਲਾਲ ਸੀ, ਤੁਸੀਂ ਹੱਦ ਹੀ ਕਰੀ ਜਾਂਦੇ, ਕੀ ਕਰਕੇ ਆਇਆ। ਐਦਾਂ ਦੇ ਆਪ ਹੀ ਤੁਸੀਂ ਬਦਨਾਮ ਕਰੀ ਜਾਂਦੇ। ਜੇ ਕੋਈ ਲਾਮਾ ਦੇਣ ਆਉਂਦਾ ਉਹਨਾਂ ਵੱਲ ਦੀ ਗੱਲ ਕਰਦੇ, ਮੁੰਡੇ ਵੱਲ ਦੀ ਤੁਸੀਂ ਗੱਲ ਹੀ ਨਹੀਂ ਕਰਦੇ। ਮੁੰਡਾ ਕੱਲ ਨੂੰ ਤੁਹਾਡੇ ਵੱਲ ਦੀ ਗੱਲ ਕਿੱਥੇ ਕਰੂਗਾ?
ਨਾ ਕਰੇ ਮੇਰੇ ਵੱਲ ਦੀ।
ਆ ਵੀ ਜਦੋਂ ਹੁਣ ਤੁਹਾਨੂੰ ਬਦਨਾਮੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੁਸੀਂ।
ਤੇ ਹੈ ਹੀ ਬਦਨਾਮ।
ਲੋਕਾਂ ਦੇ ਨਾ ਨਿਆਣੇ ਮਾੜੇ ਵੀ ਹੋਣ ਨਾ ਤੇ ਲੋਕੀ ਤਾਂ ਵੀ ਕਹਿੰਦੇ ਆ ਵੀ ਨਾ ਸਾਡਾ ਨਿਆਣਾ ਬੜਾ ਵਧੀਆ ਵਾ।
ਮੇਥੋਂ ਨਹੀਂ, ਮੇਥੋਂ
ਤੁਸੀਂ ਤਾਂ ਚੰਗੇ ਭਲੇ ਮੁੰਡੇ ਨੂੰ ਬਦਨਾਮ
ਮੇਥੋਂ ਪਰਦੇ ਨਹੀਂ ਪਾਏ ਜਾਂਦੇ। ਉਹ ਤੇਰੇ ਹੱਥੋਂ ਨਿਕਲ ਡਿਆ, ਨਿਕਲ ਡਿਆ, ਨਿਕਲ ਡਿਆ, ਨਿਕਲ ਡਿਆ ਈ। ਜੇ ਸਾਂਭਿਆ ਜਾਂਦਾ ਤਾਂ ਸਾਂਭ ਲਾ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆਣਾ ਤੇ ਮੈਂ ਲੱਕ ਤੋੜਦਾ ਲੱਤਾਂ ਉਹਦੀਆਂ।
ਐਵੇਂ ਤੋੜ ਦੇਣੀਆਂ ਉਹਦੀਆਂ ਲੱਤਾਂ। ਇਹ ਲੋਕਾਂ ਦੇ ਪਿੱਛੇ ਲੱਗ ਕੇ ਤੇ ਲੱਤਾਂ ਤੋੜ ਦੇਣੀਆਂ ਵਾ। ਜਦੋਂ ਦੇਖੋ ਮੇਰੇ ਮੁੰਡੇ ਦੇ ਦੁਆਲੇ ਹੋਏ ਰਹਿੰਦੇ ਆ, ਪਤਾ ਨਹੀਂ ਮੇਰੇ ਮੁੰਡੇ ਨੇ ਇਹਨਾਂ ਦਾ ਕੀ ਸੱਚੀ ਮਾੜਾ ਕਰ ਦਿੱਤਾ ਵਾ। ਆਹ।